ਹਾਂਜੀ ਦੋਸਤੋ, ਮੈਂ ਗੁਰਪਿਆਰ ਸਿੰਘ ਭੁੱਲਰ, Bhullar Dairy Farm 'ਚ ਸਾਰਿਆਂ ਦਾ ਸਵਾਗਤ ਕਰਦਾ ਹਾਂ। ਦੋਸਤੋ, ਸਤਿ ਸ਼੍ਰੀ ਅਕਾਲ, ਰਾਮ ਰਾਮ। ਦੋਸਤੋ, ਇਹ ਜਿਹੜੀ ਮੱਝ ਤੁਹਾਡੇ ਸਾਹਮਣੇ ਖੜੀ ਆ, ਇਹਦਾ ਆਪਾਂ ਅੱਜ ਫਸਟ ਟਾਈਮ ਦੀ ਮਿਲਕਿੰਗ ਚਵਾਈ ਕਰ ਰਹੇ ਹਾਂ, ਜੋ ਕਿ ਕੱਲ ਸ਼ਾਮ ਨੂੰ ਖਾਲੀ ਕੀਤੀ ਸੀ ਨੌਂ ਕਿਲੋ ਇੱਕ ਸੌ ਨੱਬੇ ਗ੍ਰਾਮ ਦੇ ਉੱਤੇ। ਜੋ ਵੀ ਦੁੱਧ ਆਊਗਾ ਤੁਹਾਡੇ ਸਾਹਮਣੇ ਵੀਰ ਆਪਾਂ ਦਿਖਾਵਾਂਗੇ। ਬੱਚਾ ਛੱਡ ਬਾਈ। ਤੇ ਦੋਸਤੋ, ਆਪਾਂ ਕੋਈ ਵੀ ਮਿਲਕਿੰਗ ਚਵਾਈ ਕਰਾਉਂਦੇ ਆ ਤਾਂ ਆਪਾਂ ਆਪਦੀ ਸਾਫ ਸੁਥਰੀ ਹੀ ਕਰਾਉਂਦੇ ਆ। ਪਹਿਲਾਂ ਆਪਾਂ ਨੇ ਇੱਕ ਤਿੰਨ ਥਣ ਵਾਲੀ ਮੱਝ ਦੀ ਮਿਲਕਿੰਗ ਚਵਾਈ ਕਰਵਾਈ ਸੀ ਤੇ ਉਹਦਾ ਦੁੱਧ ਹੋਇਆ ਸੀ ਬਾਈ ਕਿਲੋ ਸੱਤ ਸੌ ਗ੍ਰਾਮ ਜੀ। ਤੇ ਫਿਰ ਉਸ ਦਾ ਉਸ ਤੋਂ ਬਾਅਦ ਆਪਾਂ ਆਪਣੇ ਚੜਿੱਕ ਮੇਲੇ ਦੇ ਉੱਤੇ ਤਿੰਨ ਮਹੀਨਿਆਂ ਦੀ ਸੂਈ ਹੋਈ ਤੇ ਚਾਲੀ ਦਿਨ ਦੀ ਗੱਭਣ, ਤਾਂ ਉਹਦਾ ਇੱਕੀ ਕਿਲੋ ਸੱਤ ਸੌ ਛੱਤੀ ਗ੍ਰਾਮ ਦੁੱਧ ਚਵਾਇਆ ਸੀ। ਜਿਹੜੀ ਅੱਜ ਇਹ ਮੱਝ ਆ ਤੁਹਾਡੇ ਸਾਹਮਣੇ ਆ, ਇਹ ਮੱਝ ਅੱਜ ਬੱਤੀਵਾਂ ਦਿਨ ਆ ਇਹਨੂੰ ਸੂਈ ਹੋਈ ਨੂੰ। ਜੋ ਵੀ ਰਿਜ਼ਲਟ ਹੁੰਦਾ ਹੁੰਦਾ ਗਾ ਉਹ ਚਾਲੀ ਦਿਨਾਂ ਤੋਂ ਬਾਅਦ ਹੀ ਹੁੰਦਾ ਹੁੰਦਾ। ਜੋ ਵੀ ਪਸ਼ੂ ਦੁੱਧ ਵਧਾਉਂਦਾ ਚਾਲੀ ਦਿਨਾਂ ਤੱਕ ਵਧਾਉਂਦਾ ਗਾ। ਇਹ ਇੱਕ ਸਿਰਫ ਕਣਕ ਦੇ ਸੀਜ਼ਨ ਹੋਣ ਦੇ ਕਾਰਨ ਤੇ ਗਰਮੀ ਦੇ ਹੋਣ ਦੇ ਕਾਰਨ ਅਸੀਂ ਇਹਨੂੰ ਪਹਿਲਾਂ ਦਸ ਬਾਰਾਂ ਦਿਨ ਪਹਿਲਾਂ ਚਵਾਈ ਕਰਵਾ ਰਹੇ ਹਾਂ, ਕਿਉਂਕਿ ਕੰਮ ਦਾ ਸਮਾਂ ਹੋਣ ਕਰਕੇ ਪਸ਼ੂ ਦੀ ਦੇਖ ਰੇਖ ਨਹੀਂ ਕੀਤੀ ਜਾਂਦੀ। ਜੋ ਵੀ ਕਾਰਵਾਈ ਹੋਊਗੀ, ਉਹ ਜੋ ਵੀ ਦੁੱਧ ਆਊਗਾ ਤੁਹਾਡੇ ਸਾਹਮਣੇ ਹੀ ਦਿਖਾਵਾਂਗੇ। ਤੇ ਤੁਸੀਂ ਆਪ ਦੇਖ ਸਕਦੇ ਹੋ ਵੀਰ ਅਵਤਾਰ ਸਿੰਘ ਜੋ ਕਿ ਆਪਣੀ ਮੱਝ ਨੂੰ ਪਸਮਾ ਰਿਹਾ ਗਾ। ਲਾ ਦੇ, ਲਾ ਦੇ ਬਾਈ ਬੱਚਾ, ਅੱਛਾ ਬੰਨ੍ਹ ਦੇ। ਤੇ ਆਹ ਦੇਖੋ ਵੀਰ ਜੀ, ਆਪਾਂ ਬੱਚਾ ਬੰਨਤਾ। ਹੁਣ ਤੁਹਾਡੇ ਸਾਹਮਣੇ ਆਪਾਂ ਜਿਹੜੀ ਵੀ ਚਵਾਈ ਆ ਸਟਾਰਟ ਕਰ ਦਿੱਤੀ। ਤੁਹਾਨੂੰ ਬਾਲਟੀ ਦਿਖਾਵਾਂਗੇ, ਬਿਲਕੁਲ ਨਜ਼ਦੀਕ ਤੋਂ ਦਿਖਾਵਾਂਗੇ। ਬਾਈ ਜੀ, ਪਹਿਲਾਂ ਥਣ ਸਾਫ਼ ਕਰੋ, ਥਣ ਸਾਫ਼ ਕਰਕੇ ਫਿਰ ਤੁਹਾਨੂੰ ਦਿਖਾਉਂਦੇ ਆ ਆਪਾਂ। ਜਿੰਨਾ ਵੀ ਦੁੱਧ ਹੋਊਗਾ ਤੁਹਾਡੇ ਸਾਹਮਣੇ ਹੋਊਗਾ। ਕੋਈ ਇਹਦੀ ਕੋਈ ਆਪਾਂ ਕੋਈ ਵਪਾਰ ਲੈਣ ਦਾ ਕੰਮ ਨਹੀਂ ਕਰਨਾ, ਕੋਈ ਆਪਾਂ ਨੇ ਮੇਲਿਆਂ 'ਤੇ ਨਹੀਂ ਜ਼ਿਆਦਾ ਖੜਨਾ, ਵੀ ਇੱਕ ਸਿਰਫ ਇੱਕ ਆਮ ਪਸ਼ੂ ਪਾਲਕ ਦੇ ਹੋਣ ਦੇ ਨਾਂ 'ਤੇ ਹੀ ਜੋ ਵੀ ਦੁੱਧ ਆਪਾਂ ਘਰੇ ਦਿਖਾ ਸਕਦੇ ਹਾਂ, ਕਿਉਂਕਿ ਕੋਈ ਵੀ ਚੀਜ਼ ਆਪਾਂ ਮਿਹਨਤ ਕਿਸੇ ਵੀ ਕੰਮ ਦੇ ਵਿੱਚ ਕਰੀਏ ਤਾਂ ਉਹ ਸਫਲਤਾ ਜ਼ਰੂਰ ਮਿਲਦੀ ਹੈ। ਜਦੋਂ ਆਪਾਂ ਆਪਾਂ ਆਪਣੇ ਆਪ 'ਚ ਹੌਸਲਾ ਛੱਡ ਦਿੰਦੇ ਹਾਂ ਤਾਂ ਆਪਾਂ ਨਹੀਂ ਕਾਮਯਾਬ ਹੋ ਸਕਦੇ। ਆਪਾਂ ਅੱਜ ਦੇ ਜ਼ਮਾਨੇ ਦੇ ਵਿੱਚ ਕੋਈ ਵੀ ਕੰਮ ਆ, ਕੋਈ ਬਿਜ਼ਨਸ ਲੈ ਲਓ ਵੀਰੇ, ਸਾਰਿਆਂ ਦੇ ਵਿੱਚ ਹੀ ਇੱਕ ਕਿਰਸਾ ਨੇ।
ਲੈ ਬਈ ਅਵਤਾਰ ਸਿੰਘ, ਖਾਲੀ ਕਰ ਕਰਾਂ ਬਾਲਟੀ ਨੂੰ ਹੁਣ ਜਮਾਂ ਮੂਹਰੇ ਲਿਆ, ਮੂਹਰੇ ਲਿਆ। ਹਾਂ ਬਿਲਕੁਲ, ਆ ਦੇਖੋ ਵੀਰ ਜੀ, ਆਪਾਂ ਖਾਲੀ ਕਰਤੀ, ਕਿਉਂਕਿ ਗਰਮੀ ਦੇ ਹੋਣ ਦੇ ਕਾਰਨ ਮੱਖੀ ਮੱਛਰ ਵੀ ਪਸ਼ੂ ਨੂੰ ਵੱਧ ਤੰਗ ਕਰਦਾ ਗਾ। ਕਿਉਂ ਜੋ ਆ ਪਸ਼ੂ ਹਿਲਾ ਮੱਝ ਪੂਛ ਹਿਲਾ ਰਹੀ ਆ, ਇਹ ਮੱਖੀ ਮੱਛਰ ਦੇ ਕਾਰਨ ਹੀ ਹਿਲਾ ਰਹੀ ਆ। ਤੇ ਮੱਖੀ ਮੱਛਰ ਹੋਣ ਦੇ ਕਾਰਨ ਪਸ਼ੂ ਦੇ ਜਿਹੜਾ ਦੁੱਧ ਦੇ ਉੱਤੇ ਵੀ ਫਰਕ ਪੈਂਦਾ ਗਾ। ਬਸ ਇੱਕ ਇਹ ਮੱਖੀ ਮੱਛਰ ਦੇ, ਜੇ ਕਿਤੇ ਇਹੀ ਮੱਝ ਆਪਣੀ ਸਰਦੀਆਂ ਦੇ ਵਿੱਚ ਸੂਈ ਹੁੰਦੀ ਤਾਂ ਉਹਨੇ ਇਹ ਹਿੱਲਣ ਚੁੱਲਣ ਦੀ ਹਰਕਤ ਨਹੀਂ ਸੀ ਕਰਨੀ, ਕਿਉਂਕਿ ਉਸ ਟਾਈਮ ਮੱਖੀ ਮੱਛਰ ਨਹੀਂ ਹੁੰਦਾ ਸੀ। ਤੇ ਸ਼ਾਇਦ ਜੋ ਅੱਜ ਆਪਾਂ ਚਵਾਈ ਕਰਵਾ ਰਹੇ ਹਾਂ, ਇਹਦੇ ਨਾਲੋਂ ਕਿਲੋ ਡੇਢ ਕਿਲੋ ਦੁੱਧ ਦਾ ਵੀ ਅੱਪ ਹੁੰਦਾ, ਕਿਉਂਕਿ ਸਰਦੀ ਦੇ ਵਿੱਚ ਪਸ਼ੂ ਆਪਣਾ ਆਰਾਮ ਕਰ ਜ਼ਿਆਦਾ ਕਰ ਲੈਂਦਾ, ਫੀਡ ਵੀ ਜ਼ਿਆਦਾ ਲੈ ਲੈਂਦਾ ਗਾ। ਗਰਮੀ ਦੇ ਹੋਣ ਦੇ ਕਾਰਨ ਪਸ਼ੂ ਨਾ ਤਾਂ ਚੰਗੀ ਤਰ੍ਹਾਂ ਆਪਣਾ ਆਰਾਮ ਕਰ ਸਕਦਾ ਗਾ ਤੇ ਨਾ ਹੀ ਫੀਡ ਜ਼ਿਆਦਾ। ਆਪਾਂ ਤਾਂ ਇਹੀ ਹਰ ਇੱਕ ਵੀਡੀਓ ਦੇ ਵਿੱਚ ਕਹਿੰਦੇ ਆ ਬਾਈ, ਆਪਣੇ ਘਰਾਂ ਦੇ ਵਿੱਚ ਚੰਗੀਆਂ ਮੱਝਾਂ ਤਿਆਰ ਕਰੋ ਤੇ ਆਪਣਾ ਨਾਮ ਕਮਾਓ। ਤੇ ਨਾਲ ਹੀ ਬਾਈ ਆਪਾਂ ਸ਼ਾਮ ਨੂੰ ਛੇ ਵੱਜ ਕੇ ਵੀਹ ਮਿੰਟਾਂ ਦੇ ਦੁਬਾਰੇ ਫੇਰ ਸਟਾਰਟ ਕਰਾਂਗੇ, ਕਿਉਂਕਿ ਅੱਜ ਆਪਾਂ ਨੇ ਹੁਣ ਛੇ ਵੱਜ ਕੇ ਵੀਹ ਮਿੰਟਾਂ ਦੇ ਉੱਤੇ ਹੀ ਇਹਦੀ ਮਿਲਕਿੰਗ ਚਵਾਈ ਸਟਾਰਟ ਕੀਤੀ ਆ। ਤੇ ਪ੍ਰਮਾਤਮਾ ਸੁੱਖ ਰੱਖੇ, ਕੱਲ੍ਹ ਨੂੰ ਕੱਲ੍ਹ ਸਵੇਰੇ ਛੇ ਵੱਜ ਕੇ ਵੀਹ ਮਿੰਟਾਂ 'ਤੇ ਆਪਾਂ ਇਹਦਾ ਦੁੱਧ ਫਿਨਿਸ਼ ਕਰਾਂਗੇ, ਜੋ ਕਿ ਕੱਲ੍ਹ ਸ਼ਾਮ ਨੂੰ ਖਾਲੀ ਕੀਤਾ ਸੀ ਉਹ ਉਹਦੇ ਵਿੱਚ ਐਡ ਨਹੀਂ ਕਰਾਂਗੇ। ਤੇ ਜੋ ਅੱਜ ਫਸਟ ਟਾਈਮ ਦਾ ਗਾ ਤੇ ਇੱਕ ਸ਼ਾਮ ਦੇ ਟਾਈਮ ਦਾ ਚਵਾਈ ਆ ਜੋ, ਉਹ ਆਪਾਂ ਦਿਖਾਵਾਂਗੇ। ਤੁਹਾਨੂੰ ਪਤਾ ਹੀ ਹੈ ਵੀਰੇ, ਅੱਜ ਕੱਲ੍ਹ ਲੈਬ ਦੇ ਵਿੱਚ ਕਈ ਪ੍ਰਕਾਰ ਦੀਆਂ ਚੀਜ਼ਾਂ ਆ ਜਾਂਦੀਆਂ ਨੇ, ਗਰੁੱਪਾਂ ਦੇ ਵਿੱਚ ਕਿੰਤੂ ਪਰੰਤੂ ਵੀ ਹੁੰਦਾ ਗਾ। ਨਾ ਕਿ ਵੀਰੇ ਆਪਾਂ ਕੋਈ ਇਹਦੇ ਵਿੱਚ ਆਪਾਂ ਆਪਣੀ ਸਾਫ਼ ਸੁਥਰੀ ਚਵਾਈ ਕਰਾ ਸਕਦੇ ਹਾਂ। ਜੇ ਕਿਸੇ ਵੀਰ ਨੇ ਪਹੁੰਚਣਾ ਵੀ ਹੋਵੇ ਤਾਂ ਸ਼ਾਮ ਨੂੰ ਛੇ ਵੱਜ ਕੇ ਵੀਹ ਮਿੰਟ 'ਤੇ ਪਹੁੰਚ ਸਕਦਾ ਗਾ।
ਪਿੰਡ ਘਰਾਂਗਣਾ, ਜ਼ਿਲ੍ਹਾ ਮਾਨਸਾ, ਮਾਨਸਾ ਤੋਂ ਤਕਰੀਬਨ ਦਸ ਕਿਲੋਮੀਟਰ, ਝੁਨੀਰ ਤੋਂ ਪੰਦਰਾਂ ਕਿਲੋਮੀਟਰ, ਮੇਨ ਰੋਡ ਤੋਂ ਹਟ ਕੇ ਤਿੰਨ ਕਿਲੋਮੀਟਰ ਦੇ ਉੱਤੇ ਆ। ਕਿਸੇ ਵੀ ਵੀਰ ਨੇ ਪਹੁੰਚਣਾ ਹੋਵੇ ਤਾਂ ਅਵਤਾਰ ਸਿੰਘ ਨਾਂ ਪੁੱਛ ਕੇ ਪਹੁੰਚ ਸਕਦਾ ਗਾ। ਕਈ ਪਸ਼ੂ ਪ੍ਰੇਮੀ ਆਪਣੇ ਨਾਲ ਗਰੁੱਪਾਂ 'ਚ ਜੁੜੇ ਹੋਏ ਨੇ, ਉਹਨਾਂ ਨੂੰ ਗੁਜ਼ਾਰਿਸ਼ ਹੈ ਕਿ ਕੱਲ੍ਹ ਸਵੇਰੇ ਛੇ ਵੱਜ ਕੇ ਵੀਹ ਮਿੰਟਾਂ 'ਤੇ ਜਿੰਨੇ ਵੀ ਪਹੁੰਚ ਸਕਦੇ ਨੇ ਤਾਂ ਵੀਰ ਪਹੁੰਚ ਸਕਣ। ਸਵੇਰੇ ਆਪਾਂ ਇਹਦਾ ਫਿਨਿਸ਼ ਕਰਾਂਗੇ। ਜਿਵੇਂ ਕਿ ਨੇੜੇ ਪਿੰਡ ਆਪਣੇ ਬਲਵੀਰ ਸਿੰਘ, ਬਲਜਿੰਦਰ ਸਿੰਘ, ਨਿਰਮਲ ਬਾਈ ਅਤੇ ਇੱਕ ਇਸੇ ਪਿੰਡ ਦੇ ਵਿੱਚੋਂ ਪਸ਼ੂ ਪਾਲਕ ਨੇ ਨਿਰਮਲ, ਉਹ ਵੀ। ਜਿੰਨੇ ਵੀ ਆਪਣੇ ਨੇੜੇ ਤੇੜੇ ਦੇ ਪਸ਼ੂ ਪ੍ਰੇਮੀ ਨੇ ਵੀਰ, ਵੱਧ ਤੋਂ ਵੱਧ ਪਹੁੰਚੋ, ਕਿਉਂਕਿ ਇਹਦੇ ਨਾਲ ਆਪਣੇ ਮਾਨਸਾ ਜ਼ਿਲ੍ਹੇ ਦੀ ਵੀ ਥੋੜ੍ਹਾ ਜਿਹਾ ਨਾਮ ਰੋਸ਼ਨ ਹੋਊਗਾ। ਕਿਉਂਕਿ ਕਈ ਵਾਰ ਆਪਾਂ ਸੁਣਦੇ ਹਾਂ ਜਾਂ ਵੀਡੀਓ 'ਚ ਦੇਖਦੇ ਹਾਂ ਵੀ ਇੰਨਾ ਦੁੱਧ ਆ, ਉਹ ਆਪਾਂ ਤੁਹਾਡੇ ਆਪਣੀਆਂ ਅੱਖਾਂ ਦੇ ਸਾਹਮਣੇ ਹੀ ਦਿਖਾਵਾਂਗੇ। ਕਿਉਂਕਿ ਪਹਿਲਾਂ ਜੋ ਬਾਈ ਸੱਤ ਸੌ ਦੀ ਚਵਾਈ ਕਰਾਈ ਹੈ ਵੀਰੇ, ਉਹ ਇੱਕ ਥਣ ਮਰੇ ਹੋਣ ਦੇ ਕਾਰਨ ਵੀ ਉਹਨੇ ਬਾਈ ਕਿਲੋ ਸੱਤ ਸੌ ਗ੍ਰਾਮ ਦਾ ਦੁੱਧ ਚਵਾਇਆ ਸੀ, ਅਤੇ ਉਹ ਵੀ ਮੱਝ ਦੀ ਦੁਬਾਰੇ ਲੈਬ ਚਲਾਵਾਂਗੇ ਹੁਣ। ਤਕਰੀਬਨ ਦੋ ਮਹੀਨਿਆਂ ਤੋਂ ਉੱਪਰ ਗੱਭਣ ਹੋ ਗਈ, ਅਤੇ ਇਸ ਮੱਝ ਦੀ ਵੀ ਲਗਾਤਾਰ ਆਪਾਂ ਜਿੰਨੀਆਂ ਵੀ ਚਵਾਈਆਂ ਹੋਣਗੀਆਂ ਲਗਾਤਾਰ ਹੀ ਦਿਖਾਵਾਂਗੇ ਡਰਾਈ ਕਰਨ ਤੱਕ। ਇਹ ਨਹੀਂ ਕਿ ਆਪਾਂ ਪਹਿਲੀ ਇੱਕ ਵੀਡੀਓ ਦਿਖਾ ਕੇ ਵੀ ਬੰਦ ਕਰ ਦਾਂਗੇ। ਇਸ ਤੋਂ ਅਗਲੇ ਮਹੀਨੇ ਦੇ ਵਿੱਚ ਵੀ ਇਹਦੀ ਚਵਾਈ ਕਰਾਵਾਂਗੇ, ਭਾਵੇਂ ਪੰਦਰਾਂ ਕੱਢੇ, ਚੌਦਾਂ ਕੱਢੇ, ਜੋ ਵੀ ਦੁੱਧ ਕੱਢੂਗੀ ਉਹ ਵੀ ਚਵਾਈ ਇਹਦੀ ਦੁਬਾਰੇ ਇੱਕ ਮਹੀਨੇ ਬਾਅਦ ਫੇਰ ਦਿਖਾਵਾਂਗੇ। ਬਾਈ ਅਵਤਾਰ, ਜਿਹੜਾ ਇਹ ਥੱਲੇ ਦੁੱਧ ਡੋਲ ਰਿਹਾ ਹੈ ਨਾ, ਇਹ ਨਾ ਡੋਲ ਯਾਰ, ਭਾਵੇਂ ਦੋ ਗ੍ਰਾਮ ਆ, ਇਹ ਵੀ ਮਾਇਨਾ ਰੱਖਦਾ ਗਾ ਚਵਾਈ ਦੇ ਵਿੱਚ। ਆਹ ਦੇਖੋ ਜੀ, ਤੁਸੀਂ ਆਪ ਆਪਣੇ ਅੱਖੀਂ ਦੇਖ ਸਕਦੇ ਹੋ ਕੈਮਰੇ ਦੇ ਅੱਗੇ, ਦੇਖੋ ਕਿੰਨਾ ਛੋਟਾ ਛੋਟਾ ਮੱਛਰ ਕਿੰਨਾ ਦੌੜ ਰਿਹਾ ਹੈਗਾ ਅਤੇ ਨਾਲ ਮੱਖੀਆਂ ਨੇ। ਕਿਉਂਕਿ ਜਦੋਂ ਪਸ਼ੂ ਦੇ ਉੱਤੇ ਕੋਈ ਵੀ ਚੀਜ਼ ਆ, ਚਵਾਈ ਦੇ ਟਾਈਮ ਦੇ ਉੱਤੇ ਮਾੜਾ ਜਿਹਾ ਵੀ ਕੋਈ ਚੀਜ਼ ਸਰੀਰ ਦੇ ਉੱਤੇ ਬੈਠਦਾ ਗਾ, ਉਸੇ ਨਾਲ ਹੀ ਪਸ਼ੂ ਹਰਕਤ ਕਰਦਾ ਗਾ। ਅਤੇ ਨਾਲ ਹੀ ਵੀਰ ਆਪਾਂ ਇਹਦੀ ਫੈਂਟ ਵੀ ਦਿਖਾਵਾਂਗੇ, ਕੋਈ ਇਹੋ ਜਿਹੀ ਚੀਜ਼ ਨਹੀਂ ਵੀ ਜਿਹੜੀ ਫੈਂਟ ਆ ਕਿੰਨੀ ਹੋਊਗੀ, ਭਾਵੇਂ ਪੰਜ ਛੇ ਹੋਵੇ, ਛੇ ਪੰਜ ਹੋਵੇ, ਜਿੰਨੀ ਵੀ ਹੋਊਗੀ ਤੁਹਾਡੇ ਸਾਹਮਣੇ ਦਿਖਾਵਾਂਗੇ। ਤੀਹ ਦਿਨਾਂ ਦੀ ਸੂਈ ਹੋਈ ਆ ਵੀਰੇ ਇਹ।
ਬਾਈ ਮਸ਼ੀਨ ਚੱਕ ਲਿਆ, ਨਾਲੇ ਮਸ਼ੀਨ ਚਲਾ ਲਾ, ਨਾਲੇ ਬੱਟੇ ਕੰਡਾ ਦੇ ਕੋਲੇ ਬੱਟੇ ਬੁੱਟੇ ਰੱਖੋਗੇ ਨਾ। ਆਹ ਦੇਖੋ ਜੀ, ਮੱਖੀ ਮੱਛਰ ਦੇ ਕਾਰਨ ਹੀ ਮੱਝ ਆਪਣੀ ਹਰਕਤ ਕਰ ਰਹੀ ਆ, ਨਹੀਂ ਤਾਂ ਆਰਾਮ ਨਾਲ ਖੜ ਕੇ ਚਵਾਈ ਕਰਾਉਂਦੀ ਆ। ਕਈ ਵੀਰ ਕਹਿ ਦਿੰਦੇ ਨੇ ਪਸ਼ੂਆਂ ਦੇ ਵਿੱਚ ਕੋਈ ਫਾਇਦਾ ਨਹੀਂ। ਵੀਰੇ, ਜਦੋਂ ਆਪਾਂ ਕੋਈ ਕੰਮ ਨਹੀਂ ਕਰਨਾ ਹੁੰਦਾ ਤਾਂ ਉਸ ਦੇ ਵਿੱਚ ਆਪਾਂ ਇਹੀ ਕਹਿ ਦਿੰਦੇ ਹਾਂ ਵੀ ਕੋਈ ਫਾਇਦਾ ਨਹੀਂ ਹੁੰਦਾ। ਵੀਰੇ, ਅੱਜ ਦੇ ਜ਼ਮਾਨੇ ਦੇ ਵਿੱਚ ਆਪਾਂ ਅੱਸੀ ਪਚਾਸੀ ਹਜ਼ਾਰ ਨੂੰ ਜ਼ਮੀਨ ਠੇਕੇ 'ਤੇ ਲੈਂਦੇ ਹਾਂ ਤਾਂ ਉਸੇ ਦੇ ਨਾਲ ਹੀ ਆਪਾਂ ਇੱਕ ਆਪਣੀ ਮੱਝ ਲੈ ਲਓ, ਮੰਨ ਲਓ ਲੱਖ ਰੁਪਏ ਦੀ ਵੀ ਮੱਝ ਲੈਂਦੇ ਹਾਂ ਤਾਂ ਉਹਦੀ ਇੱਕ ਪਾਸੇ ਕੁਆਂਟਿਟੀ ਕਰ ਲਿਓ ਵੀ ਮੱਝ ਆਪਾਂ ਨੂੰ ਕਿੰਨਾ ਦੁੱਧ ਛੱਡ ਪੈਸਾ ਛੱਡ ਕੇ ਜਾਂਦੀ ਆ। ਅਤੇ ਜਿਵੇਂ ਕਿ ਆਪਾਂ ਜ਼ਮੀਨ ਅੱਸੀ ਪਚਾਸੀ ਹਜ਼ਾਰ ਨੂੰ ਠੇਕੇ 'ਤੇ ਲੈਂਦੇ ਹਾਂ, ਉਹਨਾਂ ਦੇ ਵਿੱਚ ਆਪਾਂ ਵੀ ਸ਼ਾਮਲ ਹਾਂ, ਅਤੇ ਉਹ ਕੁਦਰਤ ਦੇ ਹੱਥ ਹੁੰਦਾ ਗਾ ਵੀ ਕਿੰਨੀ ਫਸਲ ਕਿੰਨੀ ਨਹੀਂ, ਮੀਂਹ ਕਣੀ ਦੇ ਹੁੰਦਾ। ਇਹ ਪਸ਼ੂ ਆਪਣੇ ਛੱਤ ਦੇ ਥੱਲੇ ਜਾਂ ਆਪਣੇ ਘਰੇ ਵੀ ਆ, ਆਖਰਕਾਰ ਆਪਾਂ ਨੂੰ ਲਾਸਟ ਦੇ ਵਿੱਚ ਸਾਰਾ ਕੁਝ ਦਿਖਾਈ ਦੇਊਗਾ ਵੀ ਕਿੰਨੇ ਤੋਂ ਕਿੰਨਾ ਛੱਡਦਾ ਗਾ। ਇਸੇ ਕਰਕੇ ਕਹਿੰਦੇ ਹਾਂ ਵੀਰੇ, ਆਪਣਾ ਖੇਤੀ ਦੇ ਨਾਲ ਨਾਲ ਸਹਾਇਕ ਧੰਦਾ ਵੀ ਜ਼ਰੂਰੀ ਆ ਬੰਦੇ ਨੂੰ। ਜਿੰਨਾ ਚਿਰ ਆਪਾਂ ਆਪਣੇ ਖੇਤੀ ਦੇ ਨਾਲ ਕੋਈ ਵੀ ਸਹਾਇਕ ਧੰਦਾ ਨਹੀਂ ਤੋਰਦੇ ਤਾਂ ਆਪਾਂ ਆਪਣੇ ਕਾਮਯਾਬ ਨਹੀਂ ਹੋ ਸਕਦੇ, ਕਿਉਂਕਿ ਸਹਾਇਕ ਧੰਦੇ ਦੇ ਨਾਲ ਹੀ ਆਪਣੀਆਂ ਜਿਹੜੀਆਂ ਘਰ ਦੀਆਂ ਘਰੇਲੂ ਸਮੱਸਿਆ ਨੇ ਉਹ ਥੋੜ੍ਹੀਆਂ ਬਹੁਤੀਆਂ ਹੱਲ ਹੋ ਜਾਂਦੀਆਂ ਨੇ। ਲੈ ਵੀ ਪਰਮਾਤਮਾ ਦੇ ਨਾਂ 'ਤੇ ਕਰਦੇ ਬਾਈ ਦਸ ਕਿੱਲੋ ਤੋਂ ਪਾਰ। ਅਸੀਂ ਵੀ ਕਹਿਣ ਵਾਲੇ ਹੋ ਜਾਈਏ ਬਾਈ ਵੀ ਆਪਣੇ ਕੋਲੇ ਦੂਜੀ ਮੱਝ ਆ ਜਿਹੜੀ ਵੀਹ ਪਾ ਪਲੱਸ ਕਰਤੀ ਜੀ। ਕਮ ਸੇ ਕਮ ਜਿਹੜਾ ਕੋਈ ਚੰਗਾ ਬਰੀਡਰ ਹੁੰਦਾ ਗਾ, ਉਹ ਜਿਹੜਾ ਆਹ ਦੁੱਧ ਸੌ ਗ੍ਰਾਮ ਜਾਂ ਦਸ ਗ੍ਰਾਮ ਥੱਲੇ ਡੁੱਲਿਆ ਗਾ, ਇਹ ਵੀ ਨਹੀਂ ਡੁੱਲਣ ਦਿੰਦਾ ਗਾ, ਕਿਉਂਕਿ ਇਹ ਆਪਾਂ ਕੋਈ ਐਡੇ ਬਰੀਡਰ ਨਹੀਂ ਬਾਈ ਵੀ ਜਿਹਦੇ ਨਾਲ ਹੋਆ। ਤੁਸੀਂ ਆਪ ਦੇਖ ਸਕਦੇ ਹੋ, ਦੇਖੋ ਮੈਟ ਦੇ ਉੱਪਰ ਦੁੱਧ ਆਇਆ ਹੋਇਆ ਹੈਗਾ ਬਿਲਕੁਲ। ਵੀਰੇ ਨਿਚੋੜ ਦੇ ਬਾਈ, ਹੁਣ ਜਮਾਂ ਨਿਚੋੜ ਦੇ ਇਹਨੂੰ।
ਕਈ ਵੀਰ ਕਹਿ ਦਿੰਦੇ ਨੇ ਥਣਾਂ ਦੇ ਵਿੱਚ ਦੁੱਧ ਰੱਖਤਾ, ਲਾਸਟ ਚਵਾਈ 'ਚ ਵਧਾ ਦਿੰਦੇ ਨੇ ਜਾਂ ਉਹ, ਆਪਾਂ ਨੇ ਬਾਈ ਕੋਈ ਨਾਮ ਨਹੀਂ ਲੈਣਾ ਹੈਗਾ। ਆਪਾਂ ਬਿਲਕੁਲ ਜੋ ਵੀ ਚਵਾਈ ਦਿਖਾਣੀ ਆ ਬਿਲਕੁਲ ਇਮਾਨਦਾਰੀ ਦੀ ਦਿਖਾਉਣੀ ਆ। ਬਿਲਕੁਲ ਨਿੰਬੂ ਦੀ ਤਰ੍ਹਾਂ ਨਿਚੋੜ ਕੇ ਰੱਖੋ ਜੀ। ਬਾਲਟੀ ਨੂੰ ਬਾਲਟੀ ਨੂੰ ਬਾਈ ਹੱਥ ਰੱਖੀ, ਕਿਉਂਕਿ ਮੈਂ ਕੈਮਰਾ ਲਾ ਕੇ ਬਿਲਕੁਲ ਨਜ਼ਦੀਕ ਤੋਂ ਦਿਖਾਊਂਗਾ। ਆਹ ਦੇਖੋ ਵੀਰੇ, ਮੱਝ ਉਹੀ ਹੁੰਦੀ ਆ ਜਿਹੜੀ ਆਪਣਾ ਲੇਵਾ ਬਿਲਕੁਲ ਨਿੰਬੂ ਦੀ ਤਰ੍ਹਾਂ ਨਿਚੋੜ ਦਿੰਦੀ ਆ। ਹੁਣ ਦੇਖੋ ਤੁਸੀਂ, ਪਹਿਲਾਂ ਇਹਦਾ ਆਰਡਰ ਕਿੰਨਾ ਟਾਈਟ ਸੀ ਤੇ ਹੁਣ ਤੁਸੀਂ ਦੇਖੋ ਬਿਲਕੁਲ ਨਿੰਬੂ ਦੀ ਤਰ੍ਹਾਂ ਨੁੱਚੜ ਗਿਆ ਹੈ। ਹੋ ਗਿਆ ਫਿਨਿਸ਼। ਲਿਆ ਬਾਈ ਉਹਨਾਂ ਨੂੰ ਲਿਆ ਕਰਾ, ਬਿਲਕੁਲ ਚਾਰੇ ਥਣਾਂ ਚੋਂ ਮਾਰ ਦੇ ਧਾਰ ਬਾਈ ਦੁਬਾਰੇ ਦੁਬਾਰੇ। ਆਹ ਲਓ ਜੀ, ਪਹਿਲੀ ਜੋ ਮਿਲਕਿੰਗ ਚਵਾਈ ਸੀ ਆਪਣੀ ਸਮਾਪਤ ਹੋ ਚੱਲੀ ਆ। ਲਿਆ ਬਾਈ, ਚੱਕ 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 ਚੱਕ, ਸਿੱਧਾ ਰੱਖ, ਬਿਲਕੁਲ ਕੰਡੇ ਦੇ ਨਾਲ ਲਾ ਲਾ, ਨਾਲ ਲਾ ਲਾ। ਆਹ ਦੇਖੋ ਜੀ, ਕੰਡਾ ਹੁਣ ਬਿਲਕੁਲ ਜ਼ੀਰੋ ਹੈ ਜੀ। ਆਪਾਂ ਹੁਣ ਬਾਲਟੀ ਰੱਖਣ ਲੱਗੇ ਆ ਉੱਪਰ। ਰੱਖ ਦੇ ਬਾਈ। ਆ ਇੱਕ ਮਿੰਟ ਇੱਕ ਮਿੰਟ। ਬਾਲਟੀ ਦਾ ਵਜਨ ਆ ਚਾਰ ਸੌ ਅੱਸੀ ਗ੍ਰਾਮ ਆ ਜੀ। ਆਹ ਦੇਖੋ ਜੀ, ਹੁਣ ਜ਼ੀਰੋ ਕਰਤੀ ਜੀ। ਲੈ ਵੀਰੇ, ਪਾ ਕਰਾਂ ਦੁੱਧ, ਪਾ ਦੇ। ਲਓ ਜੀ, ਕਰਮ ਵਾਲੀ ਨੇ ਨੌ ਕਿਲੋ ਇੱਕ ਸੌ ਚਾਲੀ ਗ੍ਰਾਮ ਕਰਤਾ ਜੀ। ਪਹਿਲੀ ਚਵਾਈ ਨੌ ਕਿਲੋ ਇੱਕ ਸੌ ਚਾਲੀ ਗ੍ਰਾਮ। ਬੱਟਾ ਰੱਖ ਦੇ ਵੀਰੇ, ਦੋ ਕਿਲੋ ਵਾਲਾ ਰੱਖਤਾ ਜੀ। ਆ ਦੇਖੋ, ਗਿਆਰਾਂ ਕਿਲੋ ਇੱਕ ਸੌ ਚਾਲੀ ਗ੍ਰਾਮ। ਆ ਦੇਖੋ ਜੀ, ਫਿਰ ਇੱਕ ਕਿਲੋ ਵਾਲਾ ਬੱਟਾ ਰੱਖਿਆ ਗਾ ਨਾਲ ਨਮਕ ਵਾਲੀ ਥੈਲੀ। ਲਾ ਲਾ ਬਾਈ ਇਹਨੂੰ, ਇੱਕ ਮਿੰਟ ਇੱਥੇ ਰੋਕ ਲਾ ਮਾੜਾ ਜਿਹਾ। ਆਹ ਦੇਖੋ ਜੀ, ਦੋ ਕਿਲੋ ਦਾ ਬੱਟਾ ਰੱਖਿਆ ਹੋਇਆ, ਦਿਖਾ ਦੇ ਮਾੜਾ ਜਿਹਾ ਮੂਹਰੇ। ਹਾਂਜੀ, ਠੀਕ ਹੈ ਜੀ। ਫੈਂਟ ਲਾ ਲਾ ਬਾਈ ਇਹਦੀ ਕਿੰਨੀ ਕੁ।
ਬਾਹਲਾ ਹੀ ਟਾਈਮ ਲੱਗਦਾ।
ਇਹ ਲੱਗ ਟਾਈਮ ਬੜਾ ਹੋ ਗਿਆ, ਟਾਈਮ ਬੜਾ ਹੋ ਗਿਆ।
ਹੂੰ ਨਹੀਂ, ਸ਼ਾਮ ਵਾਲਾ ਟਾਈਮ ਚ ਲਾ ਕੇ ਦਿਖਾ ਦਾਂਗੇ।
ਸ਼ਾਮ ਵਾਲੇ ਟਾਈਮ ਚਲਾ ਦਾਂਗੇ।
ਬਾਈ ਜੀ, ਕਿਸੇ ਕਾਰਨ ਸਾਡੀ ਜਿਹੜੀ ਮਸ਼ੀਨ ਆ ਉਹ ਚੱਲ ਨਹੀਂ ਰਹੀ। ਆਪਾਂ ਇਹਦੀ ਜਿਹੜੀ ਫੈਂਟ ਆ ਨਾ ਸ਼ਾਮ ਦੇ ਟਾਈਮ ਤੇ ਕੱਲ੍ਹ ਸਵੇਰ ਦੇ ਟਾਈਮ ਦੀ ਜ਼ਰੂਰ ਦਿਖਾਵਾਂਗੇ। ਤੇ ਵੀਡੀਓ ਦੇਖਣ ਵਾਲਿਆਂ ਦਾ ਧੰਨਵਾਦ।